ਆਏ ਹਾਏ, ਲੈ ਦੱਸ ਕੀ ਹੋ ਗਿਆ ਵਾ? ਖਿੱਚੀ ਆਉਂਦੇ ਜੇ ਮੈਨੂੰ ਅੰਦਰੋਂ, ਖਿੱਚੀ ਆਉਂਦੇ ਜੇ।
ਉਹ ਮੇਰੀ ਗੱਲ ਸੁਣ।
ਹਾਂ।
ਮੈਂ ਤੇਰੇ ਨਾਲ ਕਰਨੀ ਆ ਗੱਲ।
ਲੈ।
ਤੇ ਤੇਰਾ ਸੰਗ ਬੜਾ ਤਕੜਾ ਵਾ ਤੇ ਸਾਰੇ ਘਰ ਵਿੱਚ ਰੌਲਾ ਪੈਣਾ ਵਾ।
ਗੱਲ ਤੇ ਘਰ ਕਰ ਲੈਂਦੇ, ਕਿਹੜੀ ਗੱਲ ਏਡੀ ਜ਼ਰੂਰੀ ਹੈ? ਸੀਕਰਟ ਵਾ ਜਿਹੜੀ ਇੱਥੇ ਘਰ ਦੇ ਪਿਛਲੇ ਪਾਸੇ ਲਿਆ ਕੇ ਕਰਨ ਡੇ ਜੇ?
ਗੱਲ ਤੇ ਤੈਨੂੰ ਥੋੜੀ ਜਿਹਾ ਪਤਾ ਵਾ, ਤੇਰੇ ਨਾਲ ਮੈਂ ਉਦਣ ਕੀਤੀ ਸੀ।
ਨਾ ਕਿਹੜੀ ਗੱਲ?
ਭਾਈ ਆਇਆ ਵਾ।
ਹਾਂ।
ਰਿਸ਼ਤੇ ਬਾਰੇ ਕਹਿਣ ਡਿਆ ਵਾ, ਜਿਹੜੇ ਹਿਸਾਬ ਨਾਲ ਦੱਸਿਆ ਨਾ ਉਹਨਾਂ ਨੇ ਤੇ ਰਿਸ਼ਤਾ ਬਹੁਤ ਵਧੀਆ ਹੀ ਆ, ਤੇ ਮੇਰਾ ਇਰਾਦਾ ਵੀ ਕਰ ਦਈਏ ਰਿਸ਼ਤਾ।
ਨਾ ਗੱਲ ਸੁਣ ਲਓ ਮੇਰੀ ਕੰਨ ਖੋਲ ਕੇ, ਮੇਰੇ ਵੱਲੋਂ ਅੱਜ ਵੀ ਨਾ ਜੇ ਤੇ ਮੇਰੇ ਵੱਲੋਂ ਕੱਲ ਵੀ ਨਾ ਜੇ, ਠੀਕ ਵਾ ਨਾ? ਮੈਂ ਅਜੇ ਕੁੜੀ ਨਹੀਂ ਵਿਆਹਣੀ, ਨਾਲੇ ਇਹਨਾਂ ਦੇ ਹੱਥੋਂ ਰਿਸ਼ਤਾ ਕਦੀ ਵੀ ਨਹੀਂ, ਕਦੀ ਵੀ ਨਹੀਂ ਕਰਦੀ ਮੈਂ ਆਪਣੀ ਕੁੜੀ ਦਾ ਰਿਸ਼ਤਾ। ਤੁਹਾਨੂੰ ਮੈਂ ਦੱਸਦਾ, ਕੰਨ ਖੋਲ ਕੇ ਸੁਣ ਲਓ ਮੇਰੀ ਗੱਲ, ਗਾੜੀ ਮੈਂ ਕੁਛ ਨਹੀਂ ਸੁਣਨਾ, ਮੁੰਡਾ ਭਾਵੇਂ ਜੋ ਮਰਜ਼ੀ ਲੱਗਾ ਹੋਵੇ।
ਉਹ ਮੇਰੀ ਗੱਲ ਸੁਣ ਲਾ, ਇਹੋ ਜਿਹਾ ਟਾਈਮ ਬਾਰ-ਬਾਰ ਨਹੀਂ ਆਉਂਦੇ। ਇੱਕ ਵਾਰੀ ਨਾ ਮਤਲਬ ਬੰਦਾ ਨਾ ਕਰਦੇ ਤੇ ਮੁੜ ਕੇ ਇੱਕ ਵਾਰੀ ਚੰਗਾ ਰਿਸ਼ਤਾ ਮਿਲਦਾ ਵੀ ਨਹੀਂਗਾ।
ਬਥੇਰੇ ਚੰਗੇ ਰਿਸ਼ਤੇ ਮੇਰੀ ਕੁੜੀ ਵਾਸਤੇ, ਚੰਡੀਗੜ੍ਹ ਪੜ੍ਹਦੀ, ਚੰਡੀਗੜ੍ਹ ਲੱਗੀ ਸਮਝ, ਤੇ ਮੈਂ ਤੇ ਇੰਜੀਨੀਅਰ ਮੁੰਡਾ ਲੈਣਾ ਵਾ ਬਸ, ਹੋਰ ਨੀ ਮੈਨੂੰ ਕੁਛ ਪਤਾ। ਤੇ ਐਵੇਂ ਨਾ ਵਾਧੂ ਦੀਆਂ ਗੱਲਾਂ ਨਾ ਕਰੋ, ਇਹਨਾਂ ਨੂੰ ਕਹੋ ਜਿੱਦਾਂ ਆਏ ਜੇ ਨਾ ਤੇ ਬਦਰੰਗ ਲਫਾਫੇ ਵਾਂਗੂ ਏਦਾਂ ਨਿਕਲ ਜਾਓ ਇੱਥੋਂ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਬੇਇੱਜ਼ਤੀ ਕਰਕੇ ਕੱਢੂਗੀ ਫਿਰ ਨਾ ਕਿਉਂ ਮੇਰੀ ਭੈਣ ਦੀ ਸੰਗੀ ਮਲ ਦੇਣੀ ਮੇਰੀ।
ਆਪਣੀ ਬਕਵਾਸ ਬੰਦ ਕਰ ਲੈ, ਮੈਂ ਤੇਰੀ ਸੰਗੀ ਮਾਰ ਦੇਣੀ ਤੇਰੀ ਮੈਂ। ਜੇ ਕੋਈ ਗੱਲ ਕੀਤੀ ਤੇ।
ਨਾ ਕਿਉਂ ਮਲ ਦੇਣੀ ਮੇਰੀ ਸੰਗੀ?
ਜਿਹੜੀ ਮੈਂ ਗੱਲ ਕਰਨ ਡਿਆ ਨਾ, ਉਹ ਧਿਆਨ ਨਾਲ ਸੁਣ।
ਮੇਰੀ ਕੁੜੀ ਹੈ ਮੇਰੀ, ਇਹ ਮੇਰੀ ਮਰਜ਼ੀ ਹੋਊਗੀ ਨਾ ਤੇ ਫਿਰ ਵਿਆਹ ਹੋਣਾ ਵਾ, ਏਦਾਂ ਨਹੀਂ ਹੁੰਦਾ।
ਮੇਰੀ ਵੀ ਕੁੜੀ ਆ। ਹੁਣੀ ਤੇਰੀ ਮਰਜ਼ੀ ਨਾਲ ਵਿਆਹ, ਡੁੱਬਦੀ ਕੁੜੀ ਕੱਲ ਨੂੰ ਤੂੰ।
ਆਹੋ, ਮੈਂ ਨੀ ਜੀ ਕਰਨਾ ਵਿਆਹ ਵਾ।
ਅੱਜ ਕੱਲ ਪਤਾ ਕਿੰਨੇ ਵਾਲੇ ਆ, ਇਹ ਤਾਂ ਜਾਣਦੇ ਸਾਰਾ ਕੁਝ ਇਹਦਾ।
ਹਾਂ, ਇਹਨਾਂ ਵਿੱਚ ਤੋਲਾ ਹੀ ਹੈ ਨੀ ਕੋਈ ਵੀ, ਇਹ ਜਾਣਦੇ, ਉਹਦੇ ਘਰ ਰਹਿੰਦੇ ਜਾ ਕੇ, ਇਹਨਾਂ ਨੂੰ ਜ਼ਿਆਦਾ ਪਤਾ ਵਾ। ਆ ਜਾਓ ਚੁੱਪ ਕੀਤੇ ਰਹੋ, ਮੁੜ ਕੇ ਇਹੋ ਤੁਹਾਡੀ ਭੈਣ ਨੇ ਮੂੰਹ ਹਿਲਾ ਕਹਿਣਾ, ਲੈ ਵੀਰ ਕਿਹੜਾ ਕਿਸੇ ਦੇ ਵਿੱਚ ਵੜ ਕੇ ਵੇਖਿਆ ਸੀਗਾ, ਹੁਣ ਕਿਸੇ ਦਾ ਕੀ ਪਤਾ ਪਿੰਡ ਵਿੱਚ ਹੀਗੇ ਹੈ, ਆਉਣ ਜਾਣ ਹੀਗਾ, ਮੁੜ ਕੇ ਕਰ ਲੋਗੇ।
ਅੱਛਾ।
ਉਹ ਮੈਂ ਨੀ ਜੇ ਕਰਨਾ ਰਿਸ਼ਤਾ, ਮੇਰਾ ਸਿਰ ਨਾ ਖਾਓ ਬਸ, ਇਹਨਾਂ ਨੂੰ ਕਹੋ ਇੱਥੋਂ ਨਿਕਲ ਜਾਓ ਬਸ, ਚੁੱਪ ਚਪੀਤੇ ਨਿਕਲ ਜਾਓ।
ਜੇ ਤੂੰ ਗੱਲ ਕੀਤੀ ਨਾ, ਜ਼ਬਾਨ ਬੰਦ ਕਰ ਲੈ।
ਤੇ ਫੇਰ ਆ ਰਿਸ਼ਤੇ ਦੀ ਗੱਲ ਨਹੀਂ ਕਰਨੀ ਮੇਰੇ ਨਾਲ, ਨਹੀਂ ਤੇ ਮੈਂ ਬੇਇੱਜ਼ਤੀ ਕਰਕੇ ਕੱਢੂ ਇਹਨਾਂ ਨੂੰ, ਦੱਸਦਾ ਤੁਹਾਨੂੰ ਮੈਂ।
ਤੈਨੂੰ ਪੁੱਛਣਾ ਮੈਂ।
ਆਹ ਪੁੱਛਣਾ ਤੁਸੀਂ ਮੈਨੂੰ ਨੀ ਪੁੱਛਣਾ, ਕਿਹਨੂੰ ਪੁੱਛਣਾ ਹੋਰ ਤੁਸੀਂ?
ਆਪਣੀ ਮਰਜ਼ੀ ਕਰੂੰਗਾ ਮੈਂ।
ਕੁੜੀ ਆ ਮੇਰੀ।
ਕੁੜੀ ਆ ਤੇਰੀ, ਹੱਦ ਹੋ ਗਈ ਇਹਦੇ ਵਾਲੀ। ਇਹਨੇ ਪਤਾ ਨਹੀਂ ਕਿਹੜੇ ਮਹਾਰਾਣੀ ਨਾਲ ਕੁੜੀ ਵਿਆਹਣੀ ਆ। ਚੰਗਾ ਭਲਾ ਰਿਸ਼ਤਾ ਆਉਣ ਡਿਆ ਵਾ। ਕੋਈ ਗੱਲ ਨਹੀਂ, ਮੈਂ ਨਾ ਇੱਕ ਵਾਰੀ ਮੁੰਡੇ ਨੂੰ ਝਾਤੀ ਮਾਰ ਲੈਣਾ ਵਾ, ਫਿਰ ਮੈਂ ਮੁੰਡਿਆਂ ਨਾਲ ਕਰੂੰਗਾ ਸਲਾਹ, ਉਹਨਾਂ ਨਾਲ ਕਰਕੇ ਨਾ ਗੱਲ ਮੁੰਡਿਆਂ ਨਾਲ ਹੀ, ਫਿਰ ਅੱਗੇ ਗੱਲ ਤੋਰਾਂਗੇ। ਪੁੱਤ।
ਹਾਂਜੀ।
ਲੈ ਵੀ ਆਹ ਤੇ ਚੰਡ ਕੱਢਤੇ ਤੂੰ।
ਹੋ ਗਿਆ ਨਾ ਵਧੀਆ?
ਆਹੋ ਆਹੋ। ਉਹ ਪਿਛਲੇ ਸਾਲ ਬੜੇ ਹੋਏ ਸੀ ਆਲੂ।
ਹਾਂਜੀ।
ਹੈਂ, ਚੱਲ ਆਪਣੇ ਘਰ ਦੇ ਹੋਣਗੇ ਆਲੂ।
ਹੋਰ ਹੋਰ।
ਤੇ ਮੁੜ ਕੇ ਗੰਢਿਆਂ ਵਾਸਤੇ ਥਾਂ ਬਣਾ ਲਈਏ, ਮੁੜ ਕੇ ਗੰਢੇ ਵੀ ਲਾਉਣੀ।
ਕੋਈ ਨਾ, ਗੰਢੇ ਅਜੇ ਮੇਰਾ ਤਾਂ ਵੀ ਲੋਹੜੀਆਂ ਬਾਅਦ ਲਾਈਏ।
ਅੱਛਾ।
ਅਜੇ ਗਿੱਤੇ ਆ।
ਤੇ ਮੇਰੀ ਗੱਲ ਸੁਣ ਯਾਰ ਇੱਕ, ਉਹ ਤੇਰੇ ਭੂਆ ਫੁੱਫੜ ਆਏ ਆ।
ਹਾਂਜੀ।
ਉਹ ਤੇ ਰਿਸ਼ਤੇ ਬਾਰੇ ਕਹਿਣ ਡਏ ਓ।
ਅੱਛਾ।
ਹੈਂ?
ਅੱਛਾ।
ਜਿਹੜੇ ਹਿਸਾਬ ਨਾਲ ਦੱਸਿਆ ਨਾ ਉਹਨਾਂ ਨੇ, ਤੇ ਮੈਨੂੰ ਤਾਂ ਬੜਾ ਵਧੀਆ ਲੱਗਾ ਵਾ।
ਹਾਂ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ।
ਤੇ ਪਰ ਨਾ ਮੈਂ ਤੇਰੀ ਮਾਂ ਨਾਲ ਗੱਲ ਕੀਤੀ ਆ।
ਹਾਂਜੀ।
ਤੇ ਮਾਂ ਤੇਰੀ ਇੱਕ ਪੱਤ ਪਾ ਕੇ ਬਹਿ ਗਈ ਆ, ਕਹਿੰਦੀ ਮੈਂ ਨਹੀਂ ਕਰਨਾ ਇਹ। ਉਹਨਾਂ ਦੇ ਹੱਥ ਦਾ ਕਹਿੰਦੀ ਰਿਸ਼ਤਾ ਮੈਂ ਲੈਣਾ ਨਹੀਂਗਾ।
ਮੈਨੂੰ ਤਾਂ ਪਹਿਲਾਂ ਪਤਾ ਹੈ ਮੰਮੀ ਨੇ ਇਹੋ ਗੱਲ ਕਰਨੀ ਹੈ।
ਮੈਂ ਤੈਨੂੰ ਕਹਿਤਾ ਵਾ, ਮੈਂ ਕਿਹਾ ਜੇ ਬਹੁਤੀ ਗੱਲ ਕੀਤੀ ਨਾ ਤੇ ਤੈਨੂੰ ਮੈਂ ਤੇਰੀ ਸੰਗੀ ਘੁੱਟ ਦੇਣੀ ਆ। ਕਹਿੰਦੀ ਮੈਂ ਬੇਇੱਜ਼ਤੀ ਕਰਕੇ ਕੱਢਣੀ ਘਰੋਂ।
ਨਾ ਨਾ, ਮੇਰੀ ਗੱਲ ਸੁਣੋ, ਉਹ ਤਾਂ ਅੱਗੇ ਮਹਾਂ ਵਿਚਾਰੇ ਆਏ ਆ, ਤੇ ਜੇ ਹੁਣ ਕੋਈ ਗੱਲ ਵੱਧ ਘੱਟ ਹੋ ਗਈ ਨਾ ਤੇ ਕਹਿ ਫਿਰ ਉਹ ਇਕੱਲੇ ਨਹੀਂ ਜਾਣਗੇ, ਨਾਲ ਆਪਾਂ ਵੀ ਨਾਲ ਜਾਵਾਂਗੇ ਸਾਰੇ।
ਤੁਹਾਡਾ ਹੁਣ ਕੀ ਵਿਚਾਰ ਹੈ ਇਸ ਦਾ, ਵੇਖੀਏ ਫਿਰ?
ਵਿਚਾਰ ਤੇ ਆ ਡੈਡੀ ਵੀ ਚੰਗਾ ਰਿਸ਼ਤਾ ਨਾ ਬਾਰ-ਬਾਰ ਨਹੀਂ ਮਿਲਦਾ।
ਅੱਛਾ।
ਤੁਸੀਂ ਅਮਨ ਨਾਲ ਕੀਤੀ ਗੱਲ?
ਅਮਨ ਨਾਲ ਪਤਾ ਮੈਂ ਨਹੀਂ ਕੀਤੀ ਗੱਲ।
ਉਹਦੇ ਨਾਲ ਕਰੋ।
ਉਹਨੇ ਤਾਂ ਮੰਨਣਾ ਨਹੀਂਗਾ।
ਤੁਸੀਂ ਆਪਣੇ ਲੈਵਲ ਤੇ ਕਰੋ ਗੱਲ ਕਿ ਉਹ ਵੀ ਤੂੰ ਵਿਆਹ ਨਾ ਜੇ ਕਰਿਓ, ਵਿਆਹ ਰੁਕ ਕੇ ਕਰ ਲਾਂਗੇ।
ਇੱਕ ਕੰਮ ਕਰ ਤੂੰ।
ਹਾਂਜੀ।
ਤੂੰ ਆਪਣੀ ਮਾਂ ਨੂੰ ਸਮਝਾ ਵੀ ਹੁਣ ਤੇਰਾ ਫੁੱਫੜ ਘਰ ਆਇਆ ਵਾ ਤੇ ਉਹਨੂੰ ਕਿੱਦਾਂ ਮੈਂ ਨਾ ਕਰਾਂ, ਹੈਂ? ਸਿੱਧਾ ਜਵਾਬ ਨਹੀਂ ਕਿਸੇ ਨੂੰ ਦਿੱਤਾ ਜਾਂਦਾ।
ਤੁਸੀਂ ਇਦਾਂ ਕਰੋ, ਗੱਲ ਹੋ ਗਈ ਆ ਨਾ।
ਆਹੋ।
ਫੁੱਫੜ ਨਾਲ ਰਹਿਣਾ 2 ਦਿਨ, ਤੁਸੀਂ ਆਹ ਮਸਲੇ ਤੇ ਗੱਲ ਮੰਮੀ ਨਾਲ ਨਹੀਂ ਕਰਨੀ ਹੈ ਜੀ, ਚੁੱਪ ਰਹੀਏ ਆਪਾਂ, ਤੇ ਮਗਰੋਂ ਫਿਰ ਨਾ ਹੋਊਗਾ ਤੇ ਫਿਰ ਕਰਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ ਗੱਲ। ਤੁਸੀਂ ਅਮਨ ਨਾਲ ਕਰੋ ਉਦੋਂ ਤੱਕ।
ਪਰ ਪੁੱਤ ਗੱਲ ਤੇ ਇੱਕ ਵਾ ਨਾ, ਰਿਸ਼ਤਾ ਤੇ ਸਾਰੇ ਦੇ ਘਰ ਦੀ ਟੱਬਰ ਦੀ ਸਲਾਹ ਨਾਲ ਆਣੀ ਹੈ ਨਾ।
ਜਿਹੜੀ ਸਲਾਹ ਤੇ ਗੱਲ ਇਦਾਂ ਵਾ ਵੀ ਮਾਤਾ ਨੇ ਸੌਖੇ ਤੇ ਇਦਾਂ ਮੰਨ ਨਹੀਂ ਜਾਣਾ ਭੂਆ ਤੋਂ ਰਿਸ਼ਤਾ ਲੈਣ ਲਈ।
ਚੰਗੀ ਭਲੀ ਮੇਰੀ ਭੈਣ ਵਾ, ਕਿੰਨਾ ਵਧੀਆ ਸੁਭਾਅ ਵਾ। ਉਹ ਤੇਰੀ ਮਾਂ ਨੂੰ ਪਤਾ ਨਹੀਂ ਕੀ ਤਕਲੀਫ ਆ ਇਹਦੇ ਨਾਲ, ਹੈਂ? ਜੇ ਇਹੋ ਜਿਹੇ ਕਿਸੇ ਭਰਾ ਨੇ ਮਾੜਾ ਰਿਸ਼ਤਾ ਕਰਾਇਆ ਹੁੰਦਾ ਨਾ, ਉਹ ਮਾੜੇ ਨੂੰ ਮੰਨ ਜਾਣਾ ਇਹਨੇ। ਇਹ ਚੰਗਾ ਭਲਾ ਰਿਸ਼ਤਾ ਨਹੀਂ ਮੰਨਣ ਡਈ ਇਹ।
ਫਿਰ ਇਸ ਚੀਜ਼ ਦਾ ਕੀ ਹੱਲ ਹੋਊਗਾ?
ਮੇਰਾ ਇਰਾਦਾ ਇੱਕ ਵਾਰੀ ਤਾਂ ਆਪਣੀ ਮਾਂ ਨਾਲ ਗੱਲ ਕਰ ਭਲਾ ਕਿੱਥੋਂ ਬੋਲਦੀ ਹੈ।
ਚਲੋ।
ਹੈਂ?
ਠੀਕ ਆ।
ਜਾ ਕਰਕੇ ਵੇਖ, ਫੇਰ ਜੋ ਆਪਾਂ ਕਰਾਂਗੇ ਨਾ ਹੋਣਾ ਤੇ ਉਹੀ ਆ।
ਚਲੋ।
ਆਹ।
ਕਰ ਲੈਣਾ।
ਤੇ ਮੈਂ ਨਾ ਵੀ ਜਿਹੜਾ ਘਰ ਦੇ ਸਾਰੇ ਜੀਆਂ ਦਾ ਇੱਕ ਨਾ ਏਕਾ ਹੋਵੇ, ਉਹ ਗੱਲ ਬਹੁਤ ਵਧੀਆ ਹੁੰਦੀ ਆ।
ਉਦਾਂ ਮੈਂ ਕਹਿੰਦਾ ਵੀ ਜੇ ਮਾੜਾ ਜਿਹਾ ਤੁਸੀਂ ਅਮਨ ਨੂੰ ਟੋਹ ਲੈਂਦੇ ਕਰੀ ਦੇ ਜ਼ਿਆਦਾ ਵਧੀਆ ਹੋ ਜਾਂਦਾ। ਤੁਸੀਂ ਅਮਨ ਨਾਲ ਕਰ ਲਓ ਤੇ ਮੈਂ ਮਾਮੀ ਨਾਲ ਕਰ ਲੈਣਾ ਵਾ।
ਚੱਲ ਤੂੰ ਇੰਝ ਕਰ, ਪਹਿਲਾਂ ਤੂੰ ਆਪਣੀ ਮਾਂ ਨਾਲ ਗੱਲ ਕਰ, ਉਹ ਕਿੱਥੋਂ ਬੋਲਦੀ ਆ, ਤੇ ਫੇਰ ਮੈਂ ਕੁੜੀ ਨਾਲ ਕਰੂੰ ਗੱਲ।
ਠੀਕ ਆ। ਚਲੋ। ਚਲੋ ਠੀਕ ਆ।
ਆਹ ਚੱਲ ਫਿਰ ਆ ਜਾ ਘਰ ਨੂੰ।
ਚਲੋ। ਚਲੋ ਠੀਕ ਆ, ਆ ਗਿਆ ਜੀ ਮੈਂ ਵੀ।
ਜੀਵਨ ਭਰਾ ਤੇਰੇ ਨੇ ਦੱਸਿਆ ਕੁਛ ਨਹੀਂ, ਕੋਈ ਸਲਾਹ ਇਹਨਾਂ ਦੀ ਬਣ ਵੀ ਡਈ ਹੈ ਕਿ ਜਾਂ ਸਾਨੂੰ ਡੇ ਆ ਬੇਵਕੂਫ ਬਣਾਉਣ?
ਉਹ ਕੋਈ ਗੱਲ ਨਹੀਂ, ਭਰਜਾਈ ਨਾਲ ਗਿਆ ਵਾ ਗੱਲ ਕਰਨ।
ਹੈਂ?
ਤੁਹਾਨੂੰ ਪਤਾ ਹੀ ਭਰਜਾਈ ਮੇਰੀ ਕਿਹੜੀ ਬੜੀ ਸਿੱਧੀ ਆ ਗਾੜੀ, ਜਿਹਨੇ ਝੱਟ ਮੰਨ ਲੈਣੀ ਜਾਂਦੇ ਆਈ। ਹੁਣ ਗੱਲ ਕਰੂਗਾ ਤੇ ਫੇਰ ਹੀ ਆਣ ਕੇ ਦੱਸੂਗਾ ਕੁਛ।
ਮੈਨੂੰ ਇਹ ਆ ਵੀ ਗੱਲ ਹਿੱਲੀ ਆ ਤੇ ਕਿਤੇ ਸਾਡਾ ਸੋਨਾ ਨਾ ਹੋ ਜੇ। ਹੈਂ?
ਨਹੀਂ ਹੁੰਦਾ ਹਸਵਾਣਾ, ਕੋਈ ਗੱਲ ਨਹੀਂ। ਅਸੀਂ ਕਿਹੜਾ ਉਹਨਾਂ ਨੂੰ ਪੱਕਾ ਕੀਤਾ ਵਾ ਵੀ ਤੁਹਾਡੇ ਮੁੰਡੇ ਨਾਲ ਹੀ ਅਸੀਂ ਆਪਣੀ ਭਤੀਜੀ ਵਿਆਹੁਣੀ ਆ। ਕੋਈ ਗੱਲ ਨਹੀਂ, ਗੱਲ ਕਰੀਦੀ ਹੁੰਦੀ, ਜੇ ਅਗਲਿਆਂ ਨੂੰ ਪਸੰਦ ਆਊ ਤੇ ਠੀਕ ਆ, ਨਾ ਆਊਗਾ ਤਾਂ ਨਾ ਸਹੀ।
ਦੱਸਾਂ ਗੱਲ ਕੀ ਆ? ਮੇਰੇ ਦਿਮਾਗ ਦੀ ਗੱਲ ਇਹ ਆ ਵੀ ਕਰ ਭਲਾ ਤੇ ਹੋ ਭਲਾ, ਠੀਕ ਨੀ? ਇਹ ਆ ਵੀ ਭਲਾ ਹੀ ਕਰਨਾ ਚਾਹੀਦਾ ਵਾ। ਮੈਨੂੰ ਇਹ ਆ ਵੀ ਇਹੋ ਜਿਹਾ ਘਰ ਮੁੜ ਕੇ ਜੀਵਨ ਲੱਭਣਾ ਨਹੀਂਗਾ ਇਹਨੂੰ।
ਆਪਾਂ ਤੇ ਡਏ ਆ ਨਾ ਕੋਸ਼ਿਸ਼ ਕਰਨ ਵੀ ਚੱਲ ਚੰਗਾ ਘਰ ਬਾਰ ਵਾ ਤੇ ਚੱਲ ਵਧੀਆ ਥਾਂ ਤੇ ਚੱਲ ਜੂਗੀ।
ਉਹੋ ਤੇ ਗੱਲ ਵਾ ਨਾ।
ਤੇ ਹੁਣ ਮਰਜ਼ੀ ਤੇ ਇਹਨਾਂ ਦੀ ਆ ਨਾ, ਜ਼ਬਰਦਸਤੀ ਥੋੜੀ ਕਰ ਲੈਣੀ ਆਪਾਂ ਹੁਣ।
ਮੁੰਡਾ ਤਾਂ ਉਹਨੇ ਆਪਣਾ ਵਿਆਹੁਣਾ ਹੀ ਵਿਆਹੁਣਾ, ਇੱਥੇ ਨਾ ਵਿਆਹੁਣਗੇ ਹੋਰ ਕਿਤੇ ਵਿਆਹੁਣਗੇ, ਪਰ ਇਹ ਆ ਵੀ ਬੰਦੇ ਕਦੇ ਕਦੇ ਲੱਭਦੇ ਇਹੋ ਜਿਹੇ, ਚਵਲਾਂ ਤੇ ਵਾਧੂ ਤੁਰੀਆਂ ਫਿਰਦੀਆਂ ਇੱਥੇ।
ਜਿਹੜੀ ਰਮਨ ਵਾ ਨਾ, ਮੈਨੂੰ ਆਂਦੀ ਬੜਾ ਰਿਸ਼ਤਾ ਕਰਾਉਣ ਚੱਲੀ ਆ, ਵੇਖਾਂਗੇ ਜਦੋਂ ਤੇਰੇ ਹੱਥ ਦਾ ਰਿਸ਼ਤਾ ਲੈਣਗੇ ਤੇਰੀ ਭਰਜਾਈ ਲਊਗੀ।
ਆਹ ਗੱਲ ਮੈਨੂੰ ਕਹੀ ਉਹਨੇ, ਮਿਹਣਾ ਮਾਰਿਆ ਮੈਨੂੰ।
ਓਏ ਉਹਦਾ ਤੇ ਕੰਮ ਹੀ ਇਹੋ ਆ, ਸੜੀਆਂ ਗੱਲਾਂ ਕਰਦੀ ਦੀ ਸਾਰੀ ਦਿਹਾੜੀ।
ਆਹੋ।
ਤੂੰ ਉਹਦੀ ਗੱਲ ਨਾ ਕਰਿਆ ਕਰ।
ਤੇ ਹੁਣ ਮੈਨੂੰ ਇਹ ਹੋਣ ਡਿਆ ਵੀ ਕਿਤੇ ਉਹਦੀ ਗੱਲ ਸੱਚੀ ਨਾ ਹੋ ਜੇ।
ਉਹਨੂੰ ਉੱਥੋਂ ਤੱਕ ਹੀ ਰੱਖਿਆ ਕਰ ਜਿੱਥੇ ਤੱਕ ਹੈਗੀ ਆ, ਠੀਕ ਨੀ? ਮੈਨੂੰ ਪਤਾ ਜਿਸ ਤਰ੍ਹਾਂ ਦੀ ਹੈਗੀ ਆ। ਤੇ ਕੋਈ ਗੱਲ ਨੀ ਗੀ।
ਚੱਲ ਕੋਈ ਗੱਲ ਨੀ।
ਤੇ ਇਹ ਆ ਵੀ ਮੁੰਡੇ ਦੋਵੇਂ ਸਿਆਣੇ ਆ, ਜੇ ਉਹਨਾਂ ਮੁੰਡਿਆਂ ਦੇ ਉਹਨੇ ਪੁੱਛਿਆ ਨੇ ਗੁਰਜਿੰਦਰ ਨੇ।
ਸਨੀ ਨਾਲ ਉਦੋਂ ਮੈਂ ਗੱਲ ਕੀਤੀ ਸੀ ਨਾ, ਉਹ ਮੰਨਦਾ ਸੀਗਾ, ਆਂਦਾ ਭੂਆ ਹੋਰ ਇਹ ਤੋਂ ਵੱਧ ਕੀ ਚਾਹੀਦਾ ਵਾ।
ਆਹੋ।
ਤੇ ਕੋਈ ਨੀ, ਹੁਣ ਗਿਆ ਵਾ ਆਪਣੀ ਘਰ ਦੀ ਨਾਲ ਗੱਲ ਕਰਨ, ਜੇ ਤੇ ਕਿਸੇ ਕੋਲ ਤੇ ਆਊ ਤੇ ਠੀਕ ਵਾ, ਨਹੀਂ ਤੇ ਵੇਖੀ ਜਾਊਗੀ।
ਮੈਂ ਕਹਿੰਦਾ ਵੀ ਉਹੀ ਗੱਲ ਬਚਾ ਜੀ ਬਚਾ ਵਾ, ਲੋਕੀ ਲੱਖਾਂ ਰੁਪਈਏ ਵਿਆਹ ਤੇ ਲਾਉਣ ਡੇ ਆ, ਇੱਕ ਧੇਲੇ ਦਾ ਖਰਚ ਨਹੀਂ ਹੋਣਾ ਹੈ, ਤੇ ਨਾ ਆਪਾਂ ਉਹ ਵਾਧਾ ਕਿਸ ਨੂੰ ਕਰ ਨਹੀਂ ਦੇਣਾ ਵਾ।
ਨਾ। ਆਹੋ।
ਠੀਕ ਨੀ?
ਸਿੰਪਲ ਵਿਆਹ ਕਰਕੇ ਤੇ ਆਰਾਮ ਨਾਲ ਆਪਣੇ ਘਰ ਰਹਿਣ।
ਬਿਲਕੁਲ ਬਿਲਕੁਲ, ਐਵੇਂ ਲੋਕੀ ਉੱਜੜਦੇ ਫਿਰਦੇ ਆ।
ਹਾਂ, ਜਿਹੜੇ ਪੈਸੇ ਇੰਨੇ ਵੇਸਟ ਕਰਨੇ ਉਹ ਪੈਸੇ ਕਿ ਥਾਂ ਤੇ ਨੌਕਰੀਆਂ ਨਾਕਰੀਆਂ ਲੈਣ ਆਪਣੀਆਂ।
ਆੜੀਆਂ ਲੋਕਾਂ ਲਿਮਟਾਂ ਬਣਾਈਆਂ ਤਾਂ ਹੀ ਲੱਥਣ ਡੀਆਂ ਆ।
ਆਹੋ।
ਲੋਕਾਂ ਨੇ ਵਿਆਹ ਐਡੇ ਐਡੇ ਖਰਚੇ ਕਰ ਲਏ ਆ ਤੇ ਮੁੜ ਕੇ ਨਿੱਕੀ ਪੂਰੀ ਪੈਂਦੀ ਵਿੱਚੋਂ।
ਨਹੀਂ ਪੈਂਦੀ ਕਿ ਆਪਣੇ ਤੋਂ ਵੱਧ ਕੇ ਖਰਚੇ ਕਰ ਲੈਣੇ ਤੇ ਲੋਕੀ ਫਿਰ ਬੜੇ ਖੁਸ਼ ਹੁੰਦੇ ਆ।
ਆਹੋ, ਕੀ ਬੰਦਾ ਕਰੂਗਾ?
ਕਦੀ ਕਿਸੇ ਨੇ ਕਿਹਾ ਵੀ ਫਲਾਣੇ ਨੇ ਬੜਾ ਚੰਗਾ ਕੀਤਾ ਸੀ?
ਉਹ ਬੂਹੇ 'ਚ ਕਹਿੰਦੇ ਆ।
ਕਹਿਣਾ ਲੈ ਆ ਤੇ ਆਹ ਕੰਮ ਹੀ, ਆ ਤੇ ਆਹ ਕੰਮ ਹੀ, ਵਿਆਹ ਸਵਾਹ ਕੀਤਾ ਵਾ। ਹਾਂ।
ਪਰ ਮੈਨੂੰ ਤੇ ਇਹ, ਮੈਂ ਚੱਲ ਭਰਾ ਤੇਰੇ ਦਾ ਨਾ ਕੋਈ ਨਾ ਕੋਈ ਕਿਤੇ ਭਲਾ ਕਰ ਦਿੰਦਾ ਬੰਦਾ ਚੰਗਾ ਵਾ।
ਉਹ ਕੋਈ ਗੱਲ ਨੀ, ਹੌਸਲਾ ਕਰੋ, ਹੁਣ ਗਿਆ ਤਾਂ ਹੈਗਾ ਵਾ।
ਆਸ ਵਾਲਾ ਬੰਦਾ ਵਾ। ਮੇਰੇ 20 ਕੰਮ ਸਵਾਰੇ ਆ ਤੇ ਮੈਂ ਕਿਹਾ ਮੈਂ ਵੀ ਇਹਦੇ ਕਿਤੇ ਕੰਮ ਆਵਾਂ ਹੈਂ।
ਕੋਈ ਗੱਲ ਨੀ, ਆ ਜਾਂਦਾ ਵਾ, ਕਰ ਲੈਨੇ ਗੱਲ।
ਇਹ ਆ ਵੀ ਚਲੋ ਹੁਣ ਮੰਨ ਜਾਣ ਤੇ ਫੇਰ ਹੀ ਆ।
ਆਹ ਕੋਈ ਨੀ, ਕੋਈ ਗੱਲ ਨੀ, ਆ ਜਾਂਦੇ।
ਹੈਂ? ਤੇ ਚਲੋ ਵੇਖ ਲੈਨੇ ਹੋਰ ਦਿਹਾੜੀ ਡੰਗ ਹੈਂ ਕੀ ਕਹਿੰਦੇ ਆ।
ਆਹ, ਆ ਜਾਂਦੇ ਆ ਜਾਂਦੇ ਆ ਜਾਂਦੇ।
ਤੇ ਫਿਰ ਜਾ ਕੇ ਉਹਨਾਂ ਨੂੰ ਫਿਰ ਹਾਂ ਨਾ ਦੱਸ ਦਾਂਗੇ ਵੀ ਨਹੀਂ ਬਈ ਹੈਂ, ਤੇ ਉਹ ਕਹਿੰਦੇ ਕੁੜੀ ਪੜਾਉਣੀ ਆ, ਜੋ ਮਰਜ਼ੀ ਵੀ ਕਰਨਾ ਵਾ।
ਨਹੀਂ ਕੋਈ ਨੀ।
ਮੰਮੀ।
ਹਾਂਜੀ।
ਇੱਕ ਮਿੰਟ ਗੱਲ ਸੁਣਿਓ।
ਆ ਗਈ ਆ।
ਆ ਛੇਤੀ ਆਇਓ ਜਰਾ।
ਆ ਗਈ ਆ ਗਈ, ਬਸ ਚੱਲ। ਹਾਂ ਦੱਸ, ਬੜੀਆਂ ਆਵਾਜ਼ਾਂ ਮਾਰਨ ਡਿਆ ਸੀਗਾ।
ਤੇ ਬਹਿ ਜਾਓ। ਹਾਂ, ਪੋਤੀਆਂ ਤੁਹਾਡਾ ਆਵਾਜ਼ ਨਹੀਂ ਮਾਰ ਸਕਦਾ?
ਆਏ ਤੇ ਮਾਰ ਸਕਣਾ ਵਾ, ਰਸੋਈ 'ਚ ਕੰਮ ਬੜੇ ਕਰਨ ਵਾਲੇ। ਦੱਸ ਕੀ ਗੱਲ?
ਹੁਣ ਗੱਲ ਇਦਾਂ ਵਾ, ਜਿਹੜੀ ਮੈਂ ਗੱਲ ਕਰਨ ਲੱਗਾ ਵਾਂ ਨਾ, ਇਹ ਬਹੁਤੇ ਖੱਪ ਨਾ ਪਾਇਓ, ਠੰਡੇ ਸੁਭਾਅ ਨਾਲ ਗੱਲ ਸੁਣ ਲਿਓ ਮੇਰੀ ਤੇ ਫੇਰ ਅੱਗੇ ਵਧਿਓ।
ਹਾਂ। ਹਾਂ। ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਗੱਲ ਕਰਨ ਕਿਹੜੇ ਲੱਗਾ ਮੇਰੇ ਨਾਲ?
ਮੈਂ ਕਰੂੰਗਾ ਨਾ, ਮਾੜੀ ਤੇ ਨਹੀਂ ਕਰਦਾ ਕੋਈ, ਭਲੇ ਦੀ ਗੱਲ ਹੀ ਆ।
ਹਾਂ ਦੱਸ। ਚੱਲ ਦੱਸ ਦੱਸ। ਲੱਗ ਗਈ ਮੈਨੂੰ ਸਮਝ ਮਾੜੀ ਜੀ, ਦੱਸ, ਤੇਰਾ ਪਿਓ ਵੀ ਇਹੋ ਗੱਲਾਂ ਦਾ।
ਉਦਾਂ ਤੇ ਤੁਸੀਂ ਸਿਆਣੇ ਹੀ ਜੇ, ਤੇ ਪਰ ਇਹ ਹੈ ਕਿ ਹੁਣ ਕੋਈ ਘਰੇ ਵੀ ਆਇਆ ਵਾ ਤੇ ਬਹੁਤਾ ਰੌਲਾ ਰੱਪਾ ਨਾ ਪਾਇਓ, ਮੈਂ ਤਾਂ ਹੀ ਤੁਹਾਨੂੰ ਸਾਈਡ ਤੇ ਲੈ ਕੇ ਆਇਆ ਵਾਂ।
ਆਹੋ ਦੱਸ। ਚੱਲ ਤੂੰ ਗੱਲ ਕਰ, ਕਿਹੜੀ ਕਰਨੀ ਗੱਲ?
ਮੋਟੀ ਮੋਟੀ ਗੱਲ ਤੇ ਤੁਹਾਨੂੰ ਪਤਾ ਲੱਗ ਗਈ ਆ।
ਮੈਨੂੰ ਲੱਗ ਗਈ ਸਮਝ, ਲੱਗ ਗਈ ਮੈਨੂੰ, ਤੇਰਾ ਪਿਓ ਵੀ ਇਹੋ ਡਾਇਲੋਗ ਬੋਲ ਕੇ ਆਇਆ ਮੇਰੇ ਨਾਲ।
ਹਾਂਜੀ। ਹਾਂ, ਤੇ ਬਾਕੀ ਇਹ ਹੈ ਕਿ ਅਮਨ ਆ ਮੇਰੀ ਨਿੱਕੀ ਭੈਣ, ਠੀਕ ਆ?
ਹਾਂ ਦੱਸ। ਜੇ
ਮੇਰੀ ਸੁਣ ਲਓ ਪਹਿਲੋਂ, ਮੇਰੀ ਸੁਣ ਲਓ। ਉਹ ਮੇਰੀ ਨਿੱਕੀ ਭੈਣ, ਮੈਂ ਦੁਖੀ ਨੀਗਾ। ਚਲੋ ਤੁਸੀਂ ਛੱਡੋ, ਭੂਆ ਦਾ ਆਪਾਂ ਨਹੀਂ ਕਿਵੇਂ ਕਰਦੇ, ਤੁਸੀਂ ਕੱਲ੍ਹ ਨੂੰ ਆਪਣੀ ਮਰਜ਼ੀ ਦਾ ਲੱਭ ਲਿਓ, ਪਰ ਕੀ ਗਰੰਟੀ ਦਓਗੇ ਕਿ ਮੁੰਡਾ ਨਸ਼ੇ ਵਾਲਾ ਨਾ ਹੋਊਗਾ? ਜੇ ਤੁਸੀਂ ਇਹਨਾਂ ਦੋ ਗੁਣਾ ਵੱਧ ਲੱਭ ਲੋਗੇ, ਉਹ ਨਸ਼ਾ ਕਰਦਾ ਹੋਊਗਾ, ਫਿਰ ਕੀ ਕਰੋਗੇ?
ਚੱਲ ਹੁਣ ਮੇਰੀ ਸੁਣ।
ਦੱਸੋ।
ਚੱਲ ਠੀਕ ਆ, ਤੇਰੀ ਹਾਂ ਗੱਲ ਸਹੀ ਆ।
ਹੂੰ।
ਠੀਕ ਵਾ, ਮੈਂ ਮੰਨਦੀ ਤੇਰੀ ਗੱਲ। ਹੁਣ ਭੂਆ ਕੀ ਗਰੰਟੀ ਦਿੰਦੀ ਆ ਵੀ ਜਿਹੜਾ ਇਹ ਰਿਸ਼ਤਾ ਕਰਾਉਂਦੀ ਆ ਉਹ ਮੁੰਡਾ ਨਸ਼ਿਆਂ ਤੋਂ ਬਿਨਾਂ ਵਾ?
ਜਿਹੜੀ ਭੂਆ ਦੀ ਗਰੰਟੀ ਆ ਨਾ, ਉਹ ਸਾਡੇ ਸਾਰਿਆਂ ਦੀ ਗਰੰਟੀ ਆ।
ਹਾਂ, ਵੀ ਤੇਰੀ ਭੂਆ ਨੂੰ ਤੂੰ ਵੀ ਜਾਣਨਾ ਚੰਗੀ ਤਰ੍ਹਾਂ, ਮੈਂ ਵੀ ਜਾਣਦੀ ਆ। ਮੈਂ ਤੇਰੇ ਪਿਓ ਨੂੰ ਵੀ ਕਹਿ ਤਾ ਵਾ, ਇਹਦਾ ਰਿਸ਼ਤਾ ਇਹਦੇ ਹੱਥੋਂ ਮੈਂ ਕਦੀ ਨਹੀਂ ਲੈਣਾ, ਤੇ ਘਰ ਵਾਲਾ ਲੈ ਕੇ ਚੁੱਕ ਕੇ ਇੱਥੇ ਆ ਕੇ ਸਾਡੇ ਮੋਢੇ ਤੇ ਬਿਠਾ ਦਿੱਤਾ ਵਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮਾਤਾ, ਤੂੰ ਭੂਆ ਹੱਥ ਨਾ ਲੈ ਰਿਸ਼ਤਾ, ਆਪਾਂ ਸਿੱਧੇ ਲੈ ਲੈਂਦੇ ਹਾਂ।
ਨਾ ਲਵਾਂ ਮੈਂ ਸਿੱਧਾ, ਨਾ ਲਵਾਂ ਪੁੱਠਾ, ਠੀਕ ਆ ਨਾ? ਗੱਲ ਸੁਣ ਲੈ ਮੇਰੇ ਕੰਨ ਖੋਲ ਕੇ, ਜਿਹੜੀ ਗੱਲ ਵਾ ਨਾ ਇਹਨੂੰ ਇੱਥੇ ਠੱਪ ਦੋ ਤੇ ਜਿੱਦਾਂ ਉਹ ਆਈ ਆ ਨਾ ਇਹਨੂੰ ਨਾ ਇਸ ਦੇ ਨਾਲ ਏਦਾਂ ਹੀ ਘਰੋਂ ਕੱਢ ਦੋ ਬਾਹਰ।
ਮਾਤਾ ਮੇਰੀ ਸੁਣ ਲਾ ਗੱਲ,
ਤੁਹਾਨੂੰ ਪਤਾ ਵਾ ਵੀ ਜੇ ਮੇਰੀ ਜ਼ਬਾਨ ਸ਼ੁਰੂ ਹੋ ਗਈ ਨਾ ਤੇ ਫਿਰ ਬੰਦ ਨਹੀਂ ਹੋਣੀ, ਫਿਰ ਕਹਿੰਦਾ ਕਿਉਂ ਬੇਇੱਜ਼ਤੀ ਕੀਤੀ?
ਮੇਰੀ ਸੁਣ ਲਾ ਗੱਲ, ਜਿੱਦਾਂ ਤੁਸੀਂ ਆਪਣੀ ਪੇਕੇ ਕਿਸੇ ਦੀ ਧੀ ਜੇ ਨਾ, ਉਹ ਵੀ ਇਹ ਘਰ ਦੀ ਧੀ ਆ, ਠੀਕ ਆ?
ਤੇ ਧੀ ਬਣ ਕੇ ਆਇਆ ਕਰੇ ਨਾ। ਆਹੋ।
ਤੇ ਉਹ ਕੀ ਆ, ਗਲ ਪਾਉਂਦੀ ਰਿਸ਼ਤਾ ਸਾਡੀ ਸਾਰਿਆਂ ਦੀ ਰਾਏ ਨਾਲ ਹੋਣਾ ਵਾ।
ਗਾਲੀ ਪਾਉਂਦੀ ਆ ਨਾ ਪਹਿਲਾਂ ਫੋਨ
ਮੇਰੀ ਸੁਣ ਮਾਤਾ ਗੱਲ, ਆਪਾਂ ਵੇਖ ਚਾਖ ਲਈਏ, ਨਾ ਚੰਗਾ ਲੱਗੂਗਾ ਤੇ ਉਹ ਬਾਅਦ ਦੀ ਗੱਲ ਵਾ, ਪਹਿਲੋਂ ਹੀ ਕਲਾ ਪਾਇਆ ਕੀ ਬਣਨਾ।
ਵੀ ਤੇਰੇ ਪਿਓ ਨੇ ਕਹਿਣਾ ਵਾ ਮੇਰੇ ਭਾਈ ਦੀ ਇਸਤਰੀ ਰਹਿੰਦੀ, ਉਹਨੇ ਜ਼ਬਾਨ ਦੇਤੀ ਆ, ਮੈਂ ਤਾਂ ਆਪਣੀ ਕੁੜੀ ਉੱਥੇ ਹੀ ਵਿਆਹੁਣੀ ਆ, ਮੈਂ ਇਹ ਕੰਮ ਨਹੀਂ ਸੁਣਨੇ ਬਸ।
ਵੇਖ ਮਾਤਾ ਮੇਰੀ ਗੱਲ ਸੁਣ, ਜੇ ਤੇ ਚੰਗਾ ਹੋਊਗਾ ਤੇ ਫੁੱਫੜ ਨਾਲ ਘਰੋਂ ਗੱਲ ਕਰਕੇ ਤੁਰਨੀ ਆਪਾਂ, ਵੀ ਸਾਨੂੰ ਚੰਗਾ ਲੱਗੂਗਾ ਤੇ ਆਪਾਂ ਕਰਨਾ ਵਾ, ਨਹੀਂ ਤੇ ਸਾਡੀ ਨਾ ਵਾ। ਤੇ ਫੁੱਫੜਾ ਕੱਲ ਨੂੰ ਗੁੱਸਾ ਨਾ ਕਰੀ, ਹਰ ਗੱਲ ਦਾ ਇੱਕ ਤਰੀਕਾ ਵਾ, ਠੀਕ ਆ?
ਮੇਰੀ ਗੱਲ ਸੁਣ,
ਤੁਸੀਂ ਮਾੜੀ ਜਿਹੀ ਸਹਿਮਤੀ ਤੇ ਕਰੋ ਨਾਲ, ਆਪਾਂ ਕਿਹੜਾ ਵੀ ਅਮਨ ਨੂੰ ਉਦੋਂ ਹੀ ਵਿਆਹ ਦੇਣਾ ਵਾ।
ਕੁੜੀ ਮੇਰੀ ਚੰਡੀਗੜ੍ਹ ਪੜ੍ਹਨ ਡਈ ਆ, ਲੱਗੀ ਸਮਝ? ਉਹਨੂੰ ਰਿਸ਼ਤਿਆਂ ਦਾ ਨੀ ਘਾਟਾ
ਅਗਲਿਆਂ ਦਾ ਮੁੰਡਾ ਵੀ ਨਾ, ਅਗਲਿਆਂ ਦਾ ਮੁੰਡਾ ਵੀ ਦੋ ਰੱਤੀਆਂ ਵੱਧ ਹੀ ਕੋਰਸ ਵਧੀਆ ਕਰਨ ਡਿਆ ਅਮਨ ਨਾਲੋਂ।
ਕਰਨ ਡਿਆ ਵਾ।
ਹਾਂ,
ਜਿਹੜੇ ਮੁੰਡੇ ਪੜ੍ਹਦੇ ਆ ਨਾ ਮੈਂ ਜਾਣਨੀ ਆ, ਤੁਹਾਡਾ ਵੀ ਮੈਨੂੰ ਪਤਾ ਵਾ, ਤੁਸੀਂ ਮੁੰਡੇ ਹੀ ਜੇ, ਜਿੰਨਾ ਕੁ ਨਿਆਣੇ ਪੜ੍ਹਦੇ ਆ ਨਾ ਉਹ ਮੈਨੂੰ ਪਤਾ ਵਾ, ਮੈਨੂੰ ਭੁਲੇਖਾ ਨੀ ਕਿਸੇ ਦਾ।
ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਠੀਕ ਹੈ ਨਾ?
ਆਹੋ, ਬਰਾਬਰ ਨਹੀਂ ਹੁੰਦੀਆਂ।
ਹਾਂ
ਆਹੋ, ਤੇ ਆੜੀ ਭੂਆ ਵਾ ਨਾ, ਇਹਦੇ ਹੱਥ ਦਾ ਰਿਸ਼ਤਾ ਮੈਂ ਨੀ ਜੇ ਲੈਣਾ ਬਸ।
ਮਾਤਾ ਗੱਲ ਤੇ ਆ ਵਾ ਤੇ ਤੈਨੂੰ ਖੁੰਦਕ ਵਾ ਭੂਆ ਨਾਲ, ਤੇ ਬਾਕੀ ਇਹ ਕਿ ਭੂਆ ਦੇ ਕਰਕੇ ਤੈਨੂੰ ਖੁੰਦਾ ਰਾਤੀ ਰਾਤੀ ਆਪਣੀ ਧੀ ਦਾ ਘਰ ਨਾ ਜਾੜਦੀ।
ਵੇ ਜਿਹੋ ਜਿਹੀ ਉਹ ਆਪ, ਉਹੋ ਜਿਹੇ ਥਾਂ ਨੇ ਮੇਰੀ ਧੀ ਵਿਆਹੁਣੀ ਆ, ਮੈਨੂੰ ਪਤਾ ਵਾ ਉਹਨੇ ਬਦਲਾ ਲੈਣਾ ਮੇਰੇ ਕੋਲੋਂ।
ਓਏ ਬੇਬੇ ਮੇਰੀ ਗੱਲ ਸੁਣ, ਆਪਾਂ ਵੇਖ ਤੇ ਸਕਦੇ ਹੀ ਆ,
ਨਾ ਵੇਖ ਕੇ ਨਾ ਕਰਨੀ ਆ।
ਤੇ ਨਾ ਜ਼ਰੂਰੀ ਆ, ਜੇ ਚੰਗਾ ਹੋਊਗਾ ਤੇ ਕਾਹਤੋਂ ਨਾ ਕਰਨੀ ਆ?
ਅੱਛਾ ਦੱਸ ਮੈਨੂੰ, ਤੇ ਮੈਨੂੰ ਕਹਿਣ ਡਿਆ ਵਾ ਕਿ ਮੁੰਡੇ ਦੀ ਗਰੰਟੀ ਕੀ ਆ, ਮੁੰਡਾ ਖਾਂਦਾ ਪੀਂਦਾ ਉਹ ਕੁਛ ਤੇ ਹੈ, ਤੇ ਜੇ ਇਹਦੀ ਗਰੰਟੀ ਕੀ ਚੁੱਕਦਾ ਤੁਸੀਂ?
ਹੂੰ ਹੂੰ ਆਪਾਂ ਚੁੱਕਦੇ ਆ, ਮੈਂ ਚੁੱਕਦਾ ਵਾਂ, ਮੈਂ ਚੁੱਕਦਾ ਵਾਂ।
ਹਰ ਥਾਂ ਤੇ ਓਲਾ, ਹਰ ਥਾਂ ਤੇ ਓਲਾ ਵਾ। ਤੂੰ ਤੇ ਤੂੰ ਐਡਾ ਭੂਆ ਦੇ ਕਿਉਂ ਤੁਲਿਆ? ਪਹਿਲਾਂ ਮੈਨੂੰ ਇਹ ਸਮਝਾ ਕਿ ਤੈਨੂੰ ਮੇਰੀ ਆਪਣੀ ਮਾਂ ਦਿਖਦੀ ਨਹੀਂ, ਤੈਨੂੰ ਪਤਾ ਵੀ ਇਹ ਵੀ ਕੁਛ ਸਹੀ ਕਹਿ ਸਕਦੀ ਆ, ਹੈ?
ਅੱਛਾ ਜੇ ਤੁਹਾਨੂੰ ਤੁਹਾਡੇ ਪੇਕੀ ਕੋਈ ਪੁੱਛੂ ਨਾ, ਫੇਰ ਕੋਈ ਤਾਂ ਪੁੱਛਦਾ ਹੀ ਹੋਊਗਾ ਕਿ ਕੋਈ ਨਹੀਂ ਪੁੱਛਦਾ?
ਕੀ ਪੁੱਛਣਾ ਮੈਨੂੰ ਉਹਨਾਂ ਨੇ, ਹੈ?
ਹਾਂ
ਪੁੱਛਦਾ ਹੋਊਗਾ ਮੈਨੂੰ ਪੇਕੇ। ਹੱਦ ਹੋ ਗਈ ਆ, ਗਾਂਹ ਪਿਓ ਦੇ ਪਿਓ ਨੂੰ ਫੜਨਾ ਵਾ।
ਤੇ ਪਿਓ ਦੇ ਪਿਓ ਫਿਰ ਇਦਾਂ ਹੀ ਆ।
ਨਾ ਤੈਨੂੰ ਇਹ ਨੀ ਪਤਾ ਮੈਂ ਗੱਲ ਕਿਹਨਾਂ ਕਰਨ ਡਿਆ ਵਾਂ? ਤੂੰ ਤੇ ਮੇਰਾ ਪਿਓ ਬਣ ਕੇ ਮੇਰੇ ਨਾਲ ਗੱਲ ਕਰ, ਮਾਂ ਵਾ ਤੇਰੀ ਮੈਂ ਮਾਂ।
ਮਾਤਾ ਸਹੀ ਏ ਕੋ ਜਰਾ ਕੁ ਫੁੱਫੜ ਨਾਲ ਆਇਆ, ਕਈ ਚਿਰਾਂ ਪਿੱਛੋਂ ਆਇਆ।
ਇਹ ਤੂੰ ਪਹਿਲੀ ਗੱਲ ਤੇ ਜੇ ਆਉਣਾ ਸੀ ਤੇ ਫੋਨ ਕਰਕੇ ਆਉਂਦੇ ਮਰਦੇ, ਹੈ?
ਉਹ ਤੇਰੇ ਗਾੜੀ ਹੱਥ ਜੋੜੇ, ਕੀ ਲੈ ਲਿਆ ਤੇਰੇ ਕੋ, ਕੀ ਖਾ ਲਿਆ ਆਣ ਕੇ ਉਹਨਾਂ ਨੇ?
ਉੱਥੇ ਪੁੱਛਦੇ। ਹੱਥ ਜੋੜੇ ਨਾ, ਰਿਸ਼ਤਾ ਲੈ ਕੇ ਆਣ ਟੱਪੇ ਮੇਰੇ ਸਿਰ ਤੇ ਚੜ ਗਏ ਆਣ ਕੇ, ਤੁਹਾਨੂੰ ਸਾਰਿਆਂ ਨੇ ਫੇਰ ਆਪਣੇ ਵਾਸਤੇ ਕਰ ਲਿਆ ਰਿਸ਼ਤਾ ਦੋ ਰਿਸ਼ਤਾ ਦੋ, ਤੇ ਤੁਸੀਂ ਸਾਰੇ ਤੁਲ ਗਏ ਜੇ।
ਹਾਂ ਉਹ ਮੇਰੀ ਸੁਣ ਗੱਲ ਬੇਬੇ, ਉਹ ਧੱਕਾ ਨਹੀਂ ਕਰਨ ਡਈ, ਉਹ ਕਹਿੰਦੀ ਭਾਈ ਆਪਣਾ ਵੇਖ ਲਓ, ਆਪਣੇ ਟੱਬਰ 'ਚ ਵਿਚਾਰ ਕਰ ਲਓ। ਉਹਨਾਂ ਇਹ ਨਹੀਂ ਕਿਹਾ ਆਪ ਕਰੋ ਹੀ ਕਰੋ, ਮੈਂ ਰਿਸ਼ਤਾ ਅਮਨ ਦਾ ਲੈ ਕੇ ਜਾਣਾ ਵਾ।
ਮੈਂ ਇਹ ਗੱਲ ਚ ਰਾਜੀ ਨਹੀਂ ਆ, ਤੁਸੀਂ ਨਾ ਪਿਓ ਪੁੱਤ ਹੋਏ ਜੇ ਇੱਕ ਪਾਸੇ, ਠੀਕ ਵਾ? ਮੈਨੂੰ ਕੀਤਾ ਤੁਸੀਂ ਇੱਕ ਪਾਸੇ, ਮੈਨੂੰ ਤੇ ਚੌਦਾ ਟੁੱਚਰ ਜਿਹਾ ਰੱਖਿਆ ਤੁਸੀਂ, ਤੁਸੀਂ ਆਪਣੀਆਂ ਮਰਜ਼ੀਆਂ ਕਰਨੀਆਂ ਕਰੋ, ਠੀਕ ਆ ਨਾ?
ਹੂੰ
ਉਹ ਕੁੜੀ ਨੂੰ ਪੁੱਛ ਲਓ, ਤੇ ਕੱਲ ਨੂੰ ਕੁਛ ਗਲਤ ਹੋਇਆ ਨਾ ਤੇ ਵੇਖੋ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੁੰਦਾ, ਤੇ ਇਹਦੇ ਹੱਥੋਂ ਮੈਂ ਰਿਸ਼ਤਾ ਲੈਣਾ ਨੀ, ਜੋ ਮਰਜ਼ੀ ਕਰ ਲਓ।
ਮਾਤਾ ਗੱਲ ਸੁਣ ਲਾ, ਹੋਣਗੀਆਂ ਤੇ ਫਿਰ ਮਰਜ਼ੀਆਂ ਹੀ। ਤੇ ਇਹ ਇੱਕ ਮਿੰਟ, ਮੇਰੀ ਗੱਲ ਸੁਣ ਮਾਤਾ, ਹੁਣ ਸਹਿ ਸੁਭਾਅ ਨਾਲ ਸਾਡੇ ਨਾਲ ਲੱਗ ਜਾ, ਚੰਗੇ ਰਹੋਗੇ। ਫਿਰ ਜੋ ਪਰਦਿਆਂ ਪਿੱਛੇ ਵੇਖੋਗੇ ਵੀ ਕੀ ਕਰਦੇ ਫਿਰਦੇ ਆ, ਫਿਰ ਨਹੀਂ ਆਪਾਂ ਪੁੱਛਣਾ। ਹੁਣ ਮੌਕਾ ਹੀ ਉਹ ਮਾਤਾ, ਅੱਗੇ ਲੱਗ ਕੇ ਤੇ ਆਪੇ ਸਭ ਕੁਝ ਵੇਖ ਲਾ।
ਨਾ ਮੈਂ ਕਿਉਂ ਵੇਖਣਾ? ਮੈਂ ਮਾਂ ਵਾਂ, ਮੈਂ ਕੋ ਪਰਦਿਆਂ ਪਿੱਛੇ ਵੇਖਣਾ ਵਾ?
ਹਾਂ,
ਹੈ ਹੱਦ ਹੋ ਗਈ ਤੇਰੇ ਵਾਲੀ। ਵੇ ਮੈਂ ਗਵਾਂਢਣਾ ਜਿਹਨੇ ਪਰਦਿਆਂ ਪਿੱਛੇ ਲੁਕ ਲੁਕ ਵੇਖਣਾ ਵਾ? ਦੱਸਦਾ ਨੀ ਮੈਂ ਕੁੜੀ ਦੀ ਮਾਂ ਵਾਂ, ਜੇ ਰਿਸ਼ਤੇ ਦੀ ਗੱਲ ਕਰਨ ਡਏ ਜੇ ਤੁਸੀਂ।
ਮਾਂ ਵਾ ਤੇ ਉਹਦੇ ਫਿਰ ਮਾਂ ਵਾਂਗੂ ਸੋਚ ਉਹਦੇ ਬਾਰੇ, ਕੋਈ ਚੰਗਾ ਧੀ ਪੁੱਤ ਲੱਭ ਜੂਗਾ ਨਾ ਤੇ ਕੀ ਮਾੜਾ ਮੈਂ ਕਰਤਾ ਵਾ।
ਤੇ ਤੂੰ ਵੀ ਭਰਾ ਬਣ, ਤੂੰ ਵੀ ਭਰਾ ਬਣ। ਵੀ ਜਾਂ ਤੂੰ ਵੀ ਦਲਜੀਤ ਕੌਰ ਵਾਂਗੂ ਇਹੋ ਚਾਹੁਣ ਡਿਆ ਵੀ ਘਰੋਂ ਨਿਕਲੇ ਦਵਾ ਦਵੇ, ਵਿਆਹੀਏ ਇਹਨੂੰ, ਕੱਢੀਏ ਇੱਥੋਂ।
ਉਹ ਮਾਤਾ, ਮੈਂ ਤੇਰੇ ਤੋਂ ਵਾਰੇ ਨਹੀਂ ਆ ਸਕਦਾ, ਠੀਕ ਆ? ਕੋਈ ਨਹੀਂ, ਜਿੱਦਾਂ ਬਾਪੂ ਨੇ ਕਰਨਾ ਹੋਊਗਾ ਨਾ ਆਪੇ ਕਰ ਲਊ।
ਕਰ ਲੂ ਨਾ ਬਾਪੂ।
ਹਾਂ,
ਆਹੋ, ਬਾਪੂ ਕੱਲਾ ਰਾਜਾ ਵਾ ਨਾ, ਬਾਪੂ ਕਰ ਲੂਗਾ। ਮੇਰੀ ਸਹਿਮਤੀ ਹੋਊਗੀ ਤੇ ਵਿਆਹ ਹੋਊਗਾ, ਓਦਾਂ ਨਹੀਂ ਹੋਣ ਦਿੰਦੀ ਮੈਂ, ਜੋ ਮਰਜ਼ੀ ਕਰ ਲਓ ਤੁਸੀਂ।
ਤੂੰ ਫਿਰ ਵਿਆਹ ਲਈ ਏ ਕੁੜੀ।
ਵਿਆਹ ਲੂ ਮੈਂ।
ਹਾਂ,
ਆਹੋ, ਹਾਂ ਧਮਕੀਆਂ ਨੇ, ਮੇਰੀ ਕੁੜੀ ਰਹੀ ਨਹੀਂ ਆ, ਪੜ੍ਹੀ ਲਿਖੀ ਆ, ਚੰਗੇ ਥਾਂ ਕੋਰਸ ਕਰਨ ਡਈ ਆ।
ਚੰਗੇ ਕੋਰਸ ਆ ਤੇ ਫਿਰ ਇਹੋ ਗੱਲਾਂ ਰਹੀਆਂ ਨਾ ਤੇ ਫਿਰ ਉਹ ਵਿਆਹੀ ਗਈ ਆ।
ਆਹੋ, ਕਿਉਂ ਗਲਾ ਰਹੀਆਂ? ਵੇਖੀ ਤੁਹਾਨੂੰ ਵਿਆਹ ਕੇ ਦੱਸੂਗੀ, ਚੰਗੇ ਤਗੜੇ ਘਰ ਤੇ ਚੰਗੇ ਪੜ੍ਹੇ ਲਿਖੇ ਮੁੰਡੇ ਨਾਲ।
ਹਾਂ,
ਤੁਸੀਂ ਲੈ ਕੇ ਆਇਆ ਭੂਆ ਦਾ ਰਿਸ਼ਤਾ, ਭੂਆ ਦਾ ਰਿਸ਼ਤਾ।
ਮਾਤਾ ਦੀ ਨਾ ਆਕੜ ਨਹੀਂ ਜਾਣੀ, ਪਤਾ ਨਹੀਂ ਇਹਨੇ ਕੀ ਕਰਾਉਣਾ ਵਾ।
ਹਾਂ ਠੀਕ ਹੈ, ਤੂੰ ਸੁਣਾ? ਹਾਂ, ਨਹੀਂ ਯਾਰ, ਅਜੇ ਤੇ ਮੈਂ ਰਹੂੰਗੀ ਥੋੜਾ ਜਿਹਾ। ਆਹੋ, ਜੀ ਤੇ ਹੁਣ ਲੱਗਣਾ ਹੀ, ਤੈਨੂੰ ਪਤਾ ਹੀ ਹੈ, ਘਰ ਆਈ ਆ। ਮੈਂ ਸੋਚਣ ਡਈ ਵੀ ਚੱਲ ਜਦੋਂ ਪੇਪਰ ਹੁੰਦੇ ਆ ਨਾ, ਉਦੋਂ ਆ ਜਾਂਗੀ। ਹਾਂ ਹਾਂ, ਨਹੀਂ ਠੀਕ ਆ, ਤੂੰ ਨਹੀਂ ਜਾਣਾ? ਠੀਕ ਠੀਕ। ਆਹੋ, ਤੇ ਫਿਰ ਹੁਣ ਘਰ ਦੇ ਵੀ ਕਹਿਣ ਡੇ ਵੀ ਕਿੰਨੀ ਦੇਰ ਬਾਅਦ ਆਈ, ਚੱਲ ਰਹਿ ਲਾ ਥੋੜੀ ਦੇਰ ਹੋਰ। ਨਹੀਂ ਕੋਈ ਨਹੀਂ, ਮੈਂ ਇੱਥੋਂ ਹੀ ਪੜ੍ਹ ਲੈਣਾ ਵਾ। ਆਹੋ, ਜਦੋਂ ਹੋਣਗੇ ਫਿਰ ਉਹ 2-3 ਦਿਨ ਪਹਿਲਾਂ ਆ ਜਾਊਂਗੀ ਨਾ। ਹਾਂ, ਹੋਰ ਤੂੰ ਸੁਣਾ? ਹਾਂ ਠੀਕ ਹੈ, ਬਸ ਵਧੀਆ। ਹਾਂ ਹਾਂ, ਠੀਕ ਠੀਕ। ਕੋਈ ਨਹੀਂ, ਉਹ ਤੇ ਇੱਥੇ ਹੀ ਪੜ੍ਹਨਾ ਵਾ। ਆਹੋ ਆਹੋ।
ਤੂੰ ਬਣ ਕਿੰਨਾ ਲੱਗੀ ਆ?
ਕਿਉਂ, ਮੈਂ ਕਿਹਦੇ ਨਾਲ ਲੱਗਣਾ? ਮੇਰੀ ਸਹੇਲੀ ਦਾ ਫੋਨ ਆਉਣ ਡਿਆ।
ਹੈਂ? ਸਹੇਲੀ ਦਾ ਫੋਨ ਆਉਣ ਡਿਆ ਸੀ। ਲੈ ਫੜਾ ਮੈਨੂੰ ਫੋਨ, ਵੇਖਾਂ ਕਿਤਾ ਕਿਹੜੀ ਸਹੇਲੀ ਏ।
ਕਿਉਂ, ਫੋਨ ਤੇ ਕੀ ਵੇਖਣਾ? ਤੂੰ ਆਪਣੇ ਵੱਲ ਵੇਖ ਜਾ, ਆਪਣਾ ਫੋਨ ਚਲਾ ਜਾ ਕੇ।
ਆਪਣੇ ਵੱਲ ਵੇਖ, ਨੁੱਕਰਾਂ ਤੇ ਉਹ ਗੱਲਾਂ ਕਰਦੀ, ਅੰਦਰ ਬਹਿ ਕੇ ਗੱਲ ਨਹੀਂ ਹੁੰਦੀ।
ਤੇ ਫੇਰ ਕੀ ਆ, ਤੈਨੂੰ ਕੀ ਹੋਣ ਡਿਆ ਵਾ? ਮੈਂ ਜਿੱਥੇ ਜਾਵਾਂ ਮਰਜ਼ੀ ਗੱਲ ਕਰਾਂ।
ਤੈਨੂੰ ਕੀ ਹੋਣ ਡਿਆ ਵਾ? ਕੋਈ ਗੱਲ ਨਹੀਂ, ਵੜ ਦੇਣਾ ਤੇਰਾ ਫਾਹ ਥੋੜੇ ਦਿਨਾਂ ਤੱਕ ਹੋਰ। ਭੂਆ ਨਹੀਂ ਆਏ ਨਾ ਰਿਸ਼ਤਾ ਲੈ ਕੇ ਤੇਰਾ, ਕਰ ਦੇਣਾ ਵੇਖੀ ਤੇਰਾ ਰਿਸ਼ਤਾ ਹੁਣ।
ਤੂੰ ਨਾ ਪਹਿਲਾਂ ਆਪਣੇ ਬਾਰੇ ਸੋਚ, ਸੈੱਟ ਹੋ ਜਾ ਕੇ, ਮੇਰਾ ਫਾਹ ਬਾਅਦ ਚ ਵੱਢੀ।
ਆਪਣੇ ਬਾਰੇ ਸੋਚ।
ਤੇ ਨਾਲੇ
ਉਹ ਫਾਹ ਵੱਢਿਆ ਜਾਣਾ ਵਾ ਹੁਣ, ਮਾਰ ਲਾ ਚਤਰਾਈ ਜਿੰਨੀ ਮਾਰਨੀ ਭੈਣ, ਠੀਕ ਆ ਨਾ?
ਤੇਰਾ ਮਤਲਬ ਕੀ, ਪਹਿਲਾਂ ਮੈਨੂੰ ਇਹ ਦੱਸ ਫਾਹ ਵੱਢਣ ਦਾ।
ਉਹ ਫਾਹ ਵੱਢਣ ਦਾ ਮਤਲਬ ਕੀ ਆ? ਭੂਆ ਨਹੀਂ ਆਏ ਆ ਰਿਸ਼ਤਾ ਲੈ ਕੇ, ਉਹ ਮੁੰਡਾ ਉਹਨਾਂ ਦੇ ਪਿੰਡ ਬੜਾ ਵਧੀਆ, ਠੀਕ ਆ ਨਾ? ਪੜ੍ਹਾਈ ਵੀ ਤੇਰੇ ਨਾਲ ਦੀ ਕਰਦਾ ਹੀ ਕਿਤੇ ਉਹ।
ਕੋਈ ਨੀ, ਮੈਂ ਮੰਮੀ ਨਾਲ ਗੱਲ ਕਰਨੀ ਨਾ ਫਾਹ ਵੱਢਣਾ।
ਮੰਮੀ ਨਾਲ ਗੱਲ ਕਰਨੀ ਆ।
ਤੂੰ ਪਹਿਲੀ ਗੱਲ ਮੇਰੀ ਗੱਲ ਸੁਣੀ ਹੈ, ਤੂੰ ਆਪਣੀ ਗੱਲ ਵੇਖਿਆ ਕਰ।
ਕੋਈ ਗੱਲ ਨਹੀਂ, ਬੜਾ ਮੰਮੀ ਨੇ ਸਿਰ ਤੇ ਚਾੜਿਆ ਮੈਨੂੰ। ਕੋਈ ਨਹੀਂ, ਜੇ ਦੂਜੇ ਘਰ ਗਈ ਨਾ ਫੇਰ ਪਤਾ ਲੱਗਣਾ ਵਾ, ਜਦੋਂ ਕਰਾਇਆ ਉਹਨਾਂ ਕੰਮ।
ਮੇਰਾ ਤਾਂ ਇੰਨਾ ਦਿਮਾਗ ਖਰਾਬ ਹੋਣ ਡਿਆ ਨਾ, ਪਤਾ ਨਹੀਂ ਕੀ ਹੋ ਗਿਆ ਸਾਰੇ ਟੱਬਰ ਨੂੰ। ਕੋਈ ਮੇਰੀ ਗੱਲ ਸੁਣ ਕੇ ਰਾਜੀ ਨਹੀਂ ਆ, ਬਸ ਸਾਰੇ ਇੱਕੋ ਹੀ ਗੱਲ ਕਰੀ ਜਾਂਦੇ ਆ।
ਮੰਮੀ, ਆ ਸਾਇਰਸ ਕੀ ਕਹਿਣ ਡਿਆ ਮੈਨੂੰ?
ਨਾ ਕੀ ਕਹਿੰਦਾ ਹੁਣੇ, ਇਹਦੀ ਵਾਰੀ ਹੀ।
ਪਤਾ ਨੀ ਮੈਨੂੰ ਕੀ ਕਹੀ ਜਾਣ ਡਿਆ, ਤੇਰਾ ਫਾਹ ਵੱਢ ਦੇਣਾ ਵਾ, ਫਾਹ ਵੱਢ ਦੇਣਾ ਵਾ। ਕੀ ਇਹਦਾ ਮਤਲਬ ਮੈਨੂੰ ਦੱਸਿਓ ਮਾੜਾ ਜਿਹਾ।
ਮਤਲਬ ਤੈਨੂੰ ਸਮਝ ਆਈ ਨਹੀਂ ਆਪੇ ਹੀ। ਤੂੰ ਬੜੀ ਭੂਆ ਦੀ ਹੇਜਲੀ ਬਣੀ ਸੀ ਨਾ, ਗਾਂਹ ਉਹ ਜੱਫੇ ਪਾਉਣ ਡਈ, ਮੇਰੀ ਭੂਆ ਆਈ, ਮੇਰੀ ਭੂਆ ਆਈ। ਤੈਨੂੰ ਪਤਾ ਕਿਹੜੇ ਕੰਮ ਆਈ ਭੂਆ? ਅੱਜ ਉਹ ਸਾਇਰਸ ਕਹਿਣ ਡਿਆ ਨਾ ਤੇਰਾ ਫਾਹ ਵੱਢਣ ਆਈ ਓ, ਰਿਸ਼ਤਾ ਲੈ ਕੇ ਆਈ ਤੇਰਾ।
ਕੀ ਕੰਮ ਆਈ ਆ? ਤੇ ਮੰਮੀ, ਮੈਂ ਉਦਣ ਵੀ ਇਹੀ ਕੰਮ ਗੱਲ ਕਹੀ ਸੀ ਵੀ ਮੈਂ ਨਹੀਂ ਅਜੇ ਰਿਸ਼ਤਾ ਕਰਨਾ, ਪਤਾ ਵੀ ਆ ਮੈਂ ਪੜ੍ਹਨ ਡਈ ਆ।
ਨਹੀਂ ਪਤਾ ਤਾਂ ਸਾਰਿਆਂ ਨੂੰ ਹੀ ਆ, ਪਰ ਪਤਾ ਨਹੀਂ ਸਾਰੇ ਟੱਬਰ ਦੇ ਸਿਰ 'ਚ ਕੀ ਧੂੜਤਾ ਵਾ ਉਹਨੇ। ਨਹੀਂ ਜੇ ਸੰਨੀ ਆ ਉਹ ਵੀ ਇਹੋ ਗੱਲ, ਜੇ ਤੇਰਾ ਪਿਓ ਵਾ ਉਹ ਵੀ ਇਹੋ ਗੱਲ। ਮੇਰੇ ਨਾਲ ਗੱਲ ਹੋ ਗਈ ਦੋਵਾਂ ਦੀ, ਆਂਦੇ ਆ ਵੀ ਇੱਕ ਵਾਰੀ ਵੇਖ ਹੀ ਲਓ, ਵੇਖ ਹੀ ਲਓ। ਮੈਂ ਕਿਹਾ ਤੁਸੀਂ ਮੁੜ ਕੇ ਕਹਿਣਾ ਭਾਈ ਸਾਡਾ ਜਵਾਈ ਭਾਈ ਆ।
ਮੰਮੀ, ਤੁਸੀਂ ਕਹਿਣਾ ਹੀ ਜਦੋਂ ਅਸੀਂ ਕਰਨਾ ਨਹੀਂ ਤੇ ਵੇਖਣਾ ਕਾਹਤੋਂ ਆਪਾਂ?
ਨਹੀਂ ਮੈਂ ਬਥੇਰਾ ਬੋਲੀ ਆ ਕਿ ਨਹੀਂ ਕਰਨਾ, ਨਹੀਂ ਕਰਨਾ, ਤੇ ਪਰ ਮੇਰੀ ਕੋਈ ਸੁਣੇ ਤੇ ਫੇਰ ਵਾ ਨਾ। ਤੂੰ ਵੀ ਆਨੀ ਆ ਕਿ ਮੇਰੀ ਮਾਂ ਹੀ ਗਲਤ ਵਾ, ਉਹ ਸਾਰੇ ਸਹੀ। ਹੁਣ ਦੱਸ, ਹੁਣ ਕਰ ਜਾ ਜਾ ਕੇ ਸਹੀ ਉਹਨਾਂ ਨੂੰ।
ਮੰਮੀ, ਮੈਂ ਇਹ ਗੱਲ ਥੋੜੀ ਕਹਿਨੀ ਆ ਵੀ ਤੁਸੀਂ ਗਲਤ ਹੋ, ਮੈਂ ਤੇ ਓਦਾਂ ਕਹਿੰਨੀ ਵੀ ਚੱਲ ਉਹਨੇ ਇੱਥੇ ਨਹੀਂ ਆਉਣਾ ਤੇ ਹੋਰ ਕਿੱਥੇ ਜਾਣਾ ਭੂਆ ਨੇ।
ਲੱਲਾ ਫਿਰ।
ਤੇ ਇੰਨੀ ਦੇਰ ਬਾਅਦ ਮਿਲੀ ਤੇ ਪਰ ਮੈਨੂੰ ਕੀ ਪਤਾ ਸੀ ਆਹ ਕੰਮ ਆਏ ਆ ਉਹ।
ਆਹੋ। ਨਹੀਂ ਤੈਨੂੰ ਪਤਾ ਨਹੀਂ ਜਿੱਦਣ ਤੇਰਾ ਪਿਓ ਤੇ ਸਨੀ ਬਾਹਰ ਗੱਲਾਂ ਕਰਨ ਡਏ ਸੀਗੇ, ਤੂੰ ਸੁਣਿਆ ਆਪਣੇ ਕੰਨੀ ਸੁਣਿਆ ਸੀ ਨਾ?
ਮੈਂ ਸੋਚਿਆ ਵੀ ਹਰੇ ਮਿਲਣ ਆਏ ਆ, ਸੁਣ ਤੇ ਲਿਆ ਸੀ ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਗੱਲ ਕਰ ਲੋਗੇ ਤੇ ਤੁਸੀਂ ਵੀ ਨਹੀਂ ਕੀਤੀ ਗੱਲ।
ਨਹੀਂ ਨਹੀਂ ਮੈਂ ਤਾਂ ਗੱਲ ਕੀਤੀ, ਤੇਰੇ ਪਿਓ ਨੂੰ ਮੈਂ ਕਹਿ ਤਾ ਸੀ ਸਾਫ਼-ਸਾਫ਼ ਲਫ਼ਜ਼ਾਂ ਵਿੱਚ, ਆਹੋ, ਵੀ ਮੈਂ ਨੀ ਰਿਸ਼ਤਾ ਕਰਨਾ ਕੁੜੀ ਦਾ, ਤੇ ਮੁੜ ਕੇ ਤੇਰੀ ਭੈਣ ਨੇ ਇੱਥੇ ਮੂੰਹ ਚੁੱਕ ਕੇ ਆ ਜੇ।
ਪਿਓ ਨੂੰ ਕੀਤੀ।
ਉਹੀ ਕੰਮ ਹੋਇਆ, ਕੱਲੀ ਨਹੀਂ ਆਈ ਤੇ ਨਾਲ ਉਹਨੂੰ ਚੁੱਕ ਕੇ ਲਿਆਈ ਆ। ਤੇ ਜੇ ਇਹਨੂੰ ਕੁਛ ਨਹੀਂ ਵਿੱਚੋਂ ਮਿੱਠਾ ਤੇ ਕੀ ਕਰਨ ਬਾਰ-ਬਾਰ ਧੱਕੇ ਖਾਣ ਆਉਂਦੀ ਇੱਥੇ?
ਤੇ ਮੰਮੀ, ਕੋਈ ਗੱਲ ਨਹੀਂ, ਕਰੀ ਜਾਣ ਗੱਲ, ਪਰ ਮੈਂ ਨਹੀਂ ਜੇ ਰਿਸ਼ਤਾ ਕਰਨਾ, ਆਪੇ ਬਾਅਦ ਤੋਂ ਬੇਇੱਜ਼ਤੀ ਹੁੰਦੀ ਤੇ ਹੁੰਦੀ ਰਹੇ ਉਹਨਾਂ ਦੀ।
ਨਹੀਂ ਬੇਇੱਜ਼ਤੀ ਤੇ ਮੈਂ ਕਰਕੇ ਕੱਢਣੀ ਆ। ਮੈਂ ਤਾਂ ਬਾਰ-ਬਾਰ ਸਾਰੇ ਟੱਬਰ ਨੂੰ ਕਹਿ ਡਈ ਆ ਕਿ ਜੇ ਮੇਰੀ ਜ਼ਬਾਨ ਖੁੱਲ ਗਈ ਨਾ ਫਿਰ ਨਾ ਮੈਨੂੰ ਕਿਉਂ ਵੀ ਬੋਲੀ ਆ ਤੇ ਇਹਦੀ ਬੇਇੱਜ਼ਤੀ ਕੀਤੀ ਆ।
ਤੇ ਨਹੀਂ, ਭੂਆ ਜੀ ਨੂੰ ਲੱਭਣ ਨਹੀਂ ਡਿਆ ਤੇ ਉੱਤੋਂ ਮੇਰੇ ਐਗਜ਼ਾਮ ਆਉਣ ਵਾਲੇ ਆ, ਮੈਂ ਪੜ੍ਹਨਾ ਵੀ ਆ, ਇਹ ਕੰਮਾਂ 'ਚ ਪਹਿਲੇ ਪਈ ਜਾਵਾਂ ਮੈਂ।
ਨਹੀਂ ਭੂਆ ਨੂੰ ਕੀ ਲੱਭਣਾ ਵਾ? ਭੂਆ ਆਂਦੀ ਵੀ ਜਿਹੋ ਜਿਹੇ ਘਰ 'ਚ ਮੈਂ ਗਈ ਆ ਤੇ ਇਹਦੀ ਧੀ ਨਾ ਕਿਤੇ ਰਾਣੀ ਬਣ ਜੇ, ਕਿਤੇ ਚੰਗੇ ਘਰ 'ਚ ਚੱਲ ਜੇ, ਤੇ ਤੈਨੂੰ ਵੀ ਉਹੋ ਜਿਹੇ ਘਰ 'ਚ ਸੁੱਟਣਾ ਵਾ। ਗੱਲ ਹੋਰ ਕੋਈ ਨਹੀਂ ਆ।
ਕੋਈ ਨਹੀਂ ਮੰਮੀ, ਮੈਂ ਤੇ ਕਰਨਾ ਨਹੀਂ ਆ, ਜਿੱਥੇ ਮਰਜ਼ੀ ਕਰਾ ਲੈਣ।
ਹਾਂ, ਨਹੀਂ ਜੇ ਨਹੀਂ ਨਾ ਕਰਨਾ ਤਾਂ ਆਪਣੀ ਇਹੋ ਜ਼ਬਾਨ ਤੇ ਰਹਿ।
ਹਾਂ, ਮੇਰੇ ਤੋਂ ਬਗੈਰ ਕਰ ਲੈਣਗੇ, ਮੇਰੀ ਮਰਜ਼ੀ ਨਾਲ ਹੀ ਹੋਣਾ ਨਾ।
ਨਹੀਂ ਜਾ ਕੇ ਤਾਂ ਆਪਣੇ ਪਿਓ ਨੂੰ ਕਹਿ, ਉਹਨੂੰ ਕਹਿ ਕਿ ਮੈਂ ਰਿਸ਼ਤਾ ਨਹੀਂ ਕਰਨਾ।
ਪਿਓ ਨੂੰ ਕਹਿ। ਮੈਂ ਪਿਓ ਨੂੰ ਨਹੀਂ ਕਹਿਣਾ, ਤੁਸੀਂ ਕਹਿ ਲਓ, ਮੈਂ ਨਹੀਂ ਜੇ ਕਰਨਾ।
ਨਹੀਂ ਮੈਂ ਆਪਣੇ ਸਾਰੇ ਹਥਿਆਰ ਜਿਹੜੇ ਵਾਹ ਚੁੱਕੀ ਉਹਨਾਂ ਤੇ, ਮੈਂ ਸਾਰਿਆਂ ਨੂੰ ਕਹਿ ਤਾ ਵਾ ਸਿੱਧੇ ਸਿੱਧੇ ਲਫ਼ਜ਼ਾਂ ਵਿੱਚ ਵੀ ਮੈਂ ਕੁੜੀ ਅਜੇ ਨਹੀਂ ਵਿਆਹੁਣੀ। ਉਹ ਸਨੀ ਬੜੇ ਵੱਡੇ ਵੱਡੇ ਗੱਲਾਂ ਕਰਦਾ, ਉਹ ਤੇ ਮੇਰਾ ਪਿਓ ਬਣਿਆ ਵਾ। ਮੈਂ ਜੇ ਏਦਾਂ ਹੋ ਗਿਆ, ਜੇ ਕੱਲ ਨੂੰ ਵਿਆਹੀ, ਨਸ਼ੇੜੀ ਲੱਭਿਆ, ਜੇ ਲੱਭਿਆ, ਕੌਣ ਗਰੰਟੀ ਇਹਦੀ ਗਰੰਟੀ ਮੈਂ ਲੈਣਾ? ਮੈਂ ਤੂੰ ਦੱਸ, ਨਾ ਜਾਣੇ ਨਾ ਬੁੱਝੇ, ਤੂੰ ਗਰੰਟੀ ਕਿੱਦਾਂ ਲੈ ਲੇਗਾ ਉਹਦੀ?
ਕੋਈ ਨਹੀਂ ਮੰਮੀ, ਮੈਂ ਤੇ ਹੁਣ ਕਰਨਾ ਨਹੀਂ ਆ, ਕਰਨਾ ਤੇ ਇਹੀ ਕਰ ਲੈਣ, ਮੈਂ ਤੇ ਨਾ ਹੀ ਕਰਨੀ, ਜਿਹਨੂੰ ਮਰਜ਼ੀ ਵਿਖਾ ਲੈਣ।
ਬਸ ਠੀਕ ਆ ਫਿਰ, ਜੇ ਨਾ ਹੀ ਕਰਨੀ ਆ ਨਾ ਤੇ ਇਹੋ ਗੱਲ ਤੇ ਰਹੀ। ਜਾ ਕੇ ਤਾਂ ਆਪਣੇ ਪਿਓ ਨੂੰ ਕਹਿ, ਮੈਂ ਤਾਂ ਅੱਗੇ ਨਹੀਂ ਖੁਸ਼ ਆਹ ਰਿਸ਼ਤੇ ਵਿੱਚ, ਇਹਦੇ ਹੱਥੋਂ ਤਾਂ ਮੈਂ ਰਿਸ਼ਤਾ ਲੈਣਾ ਹੀ ਨਹੀਂ ਆ। ਮੂੰਹ ਕੱਢ ਕੇ ਆ ਗਈ ਗਾਂਹ ਨੂੰ, ਆ ਨਾਲ ਉਹਨੂੰ ਵੀ ਲਿਆਈ ਚੁੱਕ ਕੇ, ਵੀ ਹੋਰ ਨਹੀਂ ਕੁਛ ਤੇ ਚੱਲ ਇਹਨੂੰ ਤਾਂ ਹਾਂ ਕਰਨਗੇ ਨਾ, ਪਰ ਮੈਂ ਆਪਣੀ ਕੁੜੀ ਦੀ ਜ਼ਿੰਦਗੀ ਥੋੜੀ ਬਰਬਾਦ ਕਰ ਦੇਣੀ ਆ ਤੇਰੇ ਪਿੱਛੇ ਲੱਗ ਕੇ। ਹੁਣ ਏਦਾਂ ਕਰਦੀ ਆ, ਹੁਣ ਅਮਨ ਨੂੰ ਗਾੜੀ ਲਾਉਣੀ ਆ, ਮੇਰੀ ਤੇ ਕਿਸੇ ਨੇ ਨਹੀਂ ਸੁਣਨੀ। ਆਪੇ ਦਾ ਪਿਓ ਕਹਿੰਦਾ ਨਾ ਮੈਂ ਮੁੰਡਿਆਂ ਤੋਂ ਵੱਧ ਇਹਦੇ ਨਾਲ ਕਰਦਾ ਵਾਂ, ਹੁਣ ਵੇਖਨੀ ਆ ਕਿੰਨਾ ਕੁ ਮੁੰਡਿਆਂ ਤੋਂ ਵੱਧ ਇਹਦੇ ਨਾਲ ਕਰਦਾ ਵਾ, ਹੁਣ ਪਤਾ ਲੱਗੂਗਾ ਇਹਨੂੰ। ਹੁਣ ਹਥਿਆਰ ਬਣਾਉਣੀ ਆ, ਇਹਨੂੰ ਕਹਿੰਨੀ ਆ ਵੀ ਆਪਣੇ ਪਿਓ ਨਾਲ ਗੱਲ ਕਰ ਜਾ ਕੇ। ਬਸ ਇੱਕੋ ਹੀ ਕੰਮ ਰਹਿ ਗਿਆ ਹੁਣ, ਬਾਕੀ ਸਾਰੇ ਕੰਮ ਕਰਕੇ ਵੇਖ ਲਏ ਆ।